ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਫਿਰ ਤੋਂ ਇੱਕ ਵਾਰ ਸਵਾਗਤ। ਮੈਂ ਸ਼ਹਿਨੂਰ ਕੌਰ ਹੁਣ ਵੇਲੇ ਦੀ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਨੂੰ ਅਦਾਲਤ ਦੇ ਵੱਲੋਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਗਿਆ ਹੈ। ਡਿਬਰੂ ਐਨਐਸਏ ਦੇ ਤਹਿਤ, ਨੈਸ਼ਨਲ ਸਿਕਿਉਰਿਟੀ ਦੇ ਐਕਟ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੌਜਵਾਨ ਸਿੱਖਾਂ ਦੇ ਵੱਲੋਂ ਬੰਦੀ ਸਿੱਖਾਂ ਦੇ ਵੱਲੋਂ ਲਗਾਤਾਰ ਚੋਣਾਂ ਲੜਨ ਦਾ ਐਲਾਨ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਆਪਣੇ ਇੱਕ ਹੋਰ ਫੈਸਲੇ ਤੇ ਯੂ ਟਰਨ ਲੈ ਲਿਆ ਗਿਆ ਹੈ। ਵਿਰੋਧੀਆਂ ਨੂੰ ਪੰਜਾਬੀ ਸਿਖਾਉਂਦੇ ਸਿਖਾਉਂਦੇ ਭਗਵੰਤ ਮਾਨ ਨੇ ਆਪਣੇ ਹੀ ਗਲ ਦੇ ਵਿੱਚ ਸਿਆਪਾ ਪਾ ਲਿਆ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ, ਸੰਸਦ ਮੈਂਬਰ ਦੇ ਵੱਲੋਂ ਕੇਂਦਰ ਸਰਕਾਰ ਦੇ ਅੱਗੇ ਇੱਕ ਵੱਡੀ ਮੰਗ ਰੱਖ ਦਿੱਤੀ ਗਈ ਹੈ। ਅਕਾਲੀ ਦਲ ਦੇ ਰੌਲੇ ਰੱਪੇ ਵਿਚਾਲੇ ਬਿਕਰਮਜੀਤ ਸਿੰਘ ਮਜੀਠੀਆ ਚੁੱਪ ਨੇ, ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੱਤੇ ਗਏ ਨੇ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਪਰ ਸਭ ਤੋਂ ਪਹਿਲਾਂ ਸ਼ੁਰੂਆਤ ਅਰਵਿੰਦ ਕੇਜਰੀਵਾਲ ਤੋਂ ਕਰਦੇ ਹਾਂ। ਆਈਡੀ ਵੱਲੋਂ ਈਡੀ ਵਾਲੇ ਕੇਸ ਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਅਜੇ ਅਦਾਲਤਾਂ ਦੇ ਫੈਸਲੇ ਆਉਣੇ ਸਨ ਕਿ ਸੀਬੀਆਈ ਨੇ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅਰਵਿੰਦ ਕੇਜਰੀਵਾਲ ਨੂੰ। ਹੁਣ ਦਿੱਲੀ ਦੀ ਹਾਈ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਗਿਆ ਹੈ। ਇਸ ਦਾ ਮਤਲਬ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਲੱਡੂ ਵੰਡੇ ਗਏ ਸੀ ਕਿ ਹੁਣ ਅਰਵਿੰਦ ਕੇਜਰੀਵਾਲ ਬਾਹਰ ਆ ਜਾਵੇਗਾ, ਪਰ ਉਹ ਸਾਰੇ ਉੱਤੇ ਪਾਣੀ ਫਿਰ ਗਿਆ ਅਤੇ ਹੁਣ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਨਹੀਂ ਮਿਲ ਸਕਦੀ, ਕਿਉਂਕਿ ਈਡੀ ਵਾਲੀ ਜ਼ਮਾਨਤ ਦੇ ਵਿੱਚ ਜ਼ਮਾਨਤ ਮਿਲ ਗਈ ਸੀ ਈਡੀ ਦੇ ਕੋਲੋਂ ਅਤੇ ਹਾਈ ਕੋਰਟ ਨੇ ਰੋਕ ਲਗਾ ਦਿੱਤੀ, ਪਰ ਹੁਣ ਸੀਬੀਆਈ ਨੇ ਵੀ ਗ੍ਰਿਫਤਾਰ ਕਰ ਲਿਆ ਹੈ, ਜਿਸ ਤੋਂ ਬਾਅਦ ਹੁਣ ਇੱਕ ਹੋਰ ਕੇਸ ਅਰਵਿੰਦ ਕੇਜਰੀਵਾਲ ਤੇ ਪੈ ਗਿਆ ਹੈ। ਸੀਬੀਆਈ ਸੀਬੀਆਈ ਵਾਲਾ ਹੁਣ ਅਦਾਲਤ ਨੇ ਵੀ ਚੌਦਾਂ ਦਿਨਾਂ ਦੀ ਹਿਰਾਸਤ, ਨਿਆਂਇਕ ਹਿਰਾਸਤ ਦੇ ਉੱਤੇ ਭੇਜ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਜ਼ਮਾਨਤ ਮਿਲਣ ਤੇ ਲੱਡੂ ਵੰਡੇ ਗਏ ਸਨ, ਢੋਲ ਵਜਾ ਕੇ ਭੰਗੜੇ ਪਾਏ ਸਨ ਅਤੇ ਆਤਿਸ਼ਬਾਜ਼ੀ ਵੀ ਕੀਤੀ ਗਈ ਸੀ, ਪਰ ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ ਤੇ ਇੱਕ ਵਾਰ ਫਿਰ ਤੋਂ ਜੇਲ੍ਹ ਪਹੁੰਚ ਗਏ ਅਰਵਿੰਦ ਕੇਜਰੀਵਾਲ ਅਤੇ ਜ਼ਮਾਨਤ ਵੀ ਨੇੜੇ ਤੇੜੇ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਪੂਰੇ ਭਾਰਤ ਦੇ ਵਿੱਚ, ਖਾਸ ਤੌਰ ਤੇ ਦਿੱਲੀ, ਚੰਡੀਗੜ੍ਹ ਅਤੇ ਪੰਜਾਬ ਵਿੱਚ ਰੋਸ ਪ੍ਰਦਰਸ਼ਨ ਇਸ ਗ੍ਰਿਫਤਾਰੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ।
ਪੰਜਾਬ ਦੇ ਵਿੱਚ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਜਲੰਧਰ ਦੇ ਵਿੱਚ ਕਰਦੀ ਹੈ, ਕਿਉਂਕਿ ਜਲੰਧਰ ਪੱਛਮੀ ਦੇ ਵਿੱਚ ਉਪ ਚੋਣਾਂ ਹੋਣ ਜਾ ਰਹੀਆਂ ਹਨ। ਚੋਣ ਪ੍ਰਚਾਰ ਜਾਰੀ ਹੈ, ਜਿਸ ਕਰਕੇ ਕੋਈ ਸਰਗਰਮੀ ਆਮ ਆਦਮੀ ਪਾਰਟੀ ਨੇ ਕਰਨੀ ਹੁੰਦੀ ਹੈ, ਭਾਵੇਂ ਰਾਸ਼ਟਰੀ ਪੱਧਰ ਦੀ ਹੀ ਕਿਉਂ ਨਾ ਹੋਵੇ, ਸੂਬਾ ਪੱਧਰੀ ਕਿਉਂ ਨਾ ਹੋਵੇ, ਉਸ ਨੂੰ ਜਲੰਧਰ ਦੇ ਵਿੱਚ ਕੀਤਾ ਜਾਂਦਾ ਹੈ। ਪਹਿਲਾਂ ਨੀਟ ਦੀ ਪ੍ਰੀਖਿਆ ਦੇ ਬਾਰੇ ਜੋ ਧਾਂਦਲੀ ਦੇ ਬਾਰੇ ਗੱਲ ਸਾਹਮਣੇ ਆਈ ਸੀ, ਉਸ ਦੇ ਲਈ ਵਿਰੋਧ ਪ੍ਰਦਰਸ਼ਨ ਕੀਤਾ ਸੀ ਆਪਣੇ, ਉਹ ਵੀ ਜਲੰਧਰ ਦੇ ਵਿੱਚ। ਹੁਣ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਸੀਬੀਆਈ ਨੇ ਗ੍ਰਿਫਤਾਰੀ ਕੀਤੀ, ਉਹਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਆਮ ਆਦਮੀ ਪਾਰਟੀ ਨੇ ਕੀਤਾ, ਉਹ ਵੀ ਜਲੰਧਰ ਦੇ ਵਿੱਚ। ਲਗਭਗ ਸਰਕਾਰ ਦੇ ਸਾਰੇ ਮੰਤਰੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੱਲੋਂ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ, ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਛੱਡਣ ਦਾ ਕਹਿ ਦਿੱਤਾ ਗਿਆ ਹੈ, ਨਹੀਂ ਤਾਂ ਅਸੀਂ ਅੰਦੋਲਨ ਹੋਰ ਵੀ ਤਿੱਖਾ ਕਰ ਲਵਾਂਗੇ। ਪ੍ਰਿੰਸੀਪਲ ਬੁੱਧਰਾਮ ਆਖਦੇ ਨੇ, ਭਾਜਪਾ ਤੇ ਮੋਦੀ ਦਾ ਸਿਰਫ ਇੱਕੋ ਹੀ ਉਦੇਸ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਰਵਿੰਦ ਕੇਜਰੀਵਾਲ ਨੂੰ ਤਬਾਹ ਕਰਨਾ। ਇਸ ਤੋਂ ਇਲਾਵਾ ਮੀਤ ਹੇਅਰ, ਸੰਸਦ ਮੈਂਬਰ ਸੰਗਰੂਰ ਨੇ ਆਖਿਆ, ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਦੀ ਪੂਰੀ ਸੰਭਾਵਨਾ ਸੀ ਕੇਜਰੀਵਾਲ ਨੇ, ਇਸ ਕਰਕੇ ਸੀਬੀਆਈ ਨੇ ਜਾਣਬੁੱਝ ਕੇ ਗ੍ਰਿਫਤਾਰ ਕਰ ਲਿਆ। ਲਾਲ ਚੰਦ ਕਟਾਰੂ ਚੱਕ ਆਖਦੇ ਨੇ, ਦੋ ਸਾਲਾਂ 'ਚ ਈਡੀ ਅਤੇ ਸੀਬੀਆਈ ਨੂੰ ਆਪ ਆਗੂਆਂ ਤੋਂ ਇੱਕ ਵੀ ਪੈਸਾ ਨਹੀਂ ਮਿਲਿਆ, ਜਿਸ ਇਹ ਸਾਰਾ ਮਾਮਲਾ ਝੂਠਾ ਹੈ ਅਤੇ ਫਰਜ਼ੀ ਹੈ। ਆਪ ਦੇ ਖਿਲਾਫ ਜਾਣਬੁੱਝ ਕੇ ਭਾਜਪਾ ਦੇ ਵੱਲੋਂ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਹ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਰੱਜ ਕੇ ਭੜਾਸ ਕੱਢ ਦਿੱਤੀ ਹੈ ਪ੍ਰਧਾਨ ਮੰਤਰੀ ਦੇ ਖਿਲਾਫ, ਭਾਜਪਾ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਐਨਐਸਏ ਲਾ ਕੇ ਪੰਜਾਬ ਦੇ ਕੁਝ ਸਿੱਖ ਨੌਜਵਾਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਐਨਐਸਏ ਮਤਲਬ ਹੁੰਦਾ ਹੈ ਨੈਸ਼ਨਲ ਸਿਕਿਉਰਿਟੀ ਐਕਟ। ਉਹਨਾਂ ਦੇ ਵਿੱਚੋਂ ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਬਣ ਗਏ ਨੇ। ਲਗਭਗ ਦੋ ਵੋਟਾਂ ਦੋ ਲੱਖ ਵੋਟਾਂ ਦੇ ਨਾਲ ਜਿੱਤ ਕੇ ਹੁਣ ਉਹ ਜਿਮਨੀ ਚੋਣ ਹੋ ਰਹੀ ਹੈ। ਫਿਰ ਹੋਣ ਵਾਲੀਆਂ ਨੇ ਇੱਕ ਥਾਂ ਤੇ ਚੋਣ ਜਿਹੜੀ ਹੈ ਜਲੰਧਰ ਵੈਸਟ ਹਲਕੇ ਦੇ ਵਿੱਚ, ਜਲੰਧਰ ਪੱਛਮੀ ਹਲਕੇ ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਤੇ ਹੋਰ ਵੀ ਚੋਣਾਂ ਹੋਣੀਆਂ ਨੇ। ਜੋ ਬਾਕੀ ਬੰਦੀ ਸਿੱਖ ਹਨ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਆ, ਉਹਨਾਂ ਦੇ ਵੱਲੋਂ ਵਾਰੀ-ਵਾਰੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਬਾਜੇਕੇ ਭਗਵੰਤ ਸਿੰਘ ਬਾਜੇਕੇ ਉਸ ਦਾ ਨਾਮ ਹੈ, ਉਸ ਦੇ ਵੱਲੋਂ ਗਿੱਦੜਬਾਹਾ ਤੋਂ ਜਿਮਨੀ ਚੋਣ ਲੜੀ ਜਾਵੇਗੀ, ਕਿਉਂਕਿ ਰਾਜਾ ਵੜਿੰਗ ਵਿਧਾਇਕ ਸਨ ਅਤੇ ਉਹ ਲੁਧਿਆਣਾ ਤੋਂ ਸੰਸਦ ਮੈਂਬਰ ਬਣ ਗਏ ਨੇ। ਗਿੱਦੜਬਾਹਾ ਦੀ ਸੀਟ ਖਾਲੀ ਹੋ ਗਈ ਹੈ। ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਹਨ। ਪਹਿਲਾਂ ਇਹ ਖਬਰ ਸਾਹਮਣੇ ਆਈ ਸੀ ਕਿ ਹੁਣ ਆਈ ਸੀ ਕਿ ਡੇਰਾ ਬਾਬਾ ਨਾਨਕ ਤੋਂ ਦਲਜੀਤ ਕਲਸੀ ਦੇ ਵੱਲੋਂ ਵੀ ਚੋਣ ਲੜੀ ਜਾ ਸਕਦੀ ਹੈ। ਸੁਖਜਿੰਦਰ ਸਿੰਘ ਰੰਧਾਵਾ ਜਿੱਥੋਂ ਕਿ ਵਿਧਾਇਕ ਸਨ, ਉਹ ਗੁਰਦਾਸਪੁਰ ਤੋਂ ਸੰਸਦ ਮੈਂਬਰ ਬਣ ਗਏ ਨੇ। ਹੁਣ ਤੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਇੱਕ ਹੋਰ ਬੰਦੀ ਸਿੰਘ ਬਲਵੰਤ ਸਿੰਘ ਰਾਊਕੇ ਦੇ ਵੱਲੋਂ ਬਰਨਾਲਾ ਤੋਂ ਜਿਮਨੀ ਚੋਣ ਲੜੀ ਜਾਵੇਗੀ। ਇਸੇ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਵੀ ਜਿਮਨੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜਦੋਂ ਕਿਉਂਕਿ ਜਦੋਂ ਚੋਣਾਂ ਦਾ ਐਲਾਨ ਹੋਵੇਗਾ, ਨਾਮਜ਼ਦਗੀ ਪੱਤਰ ਦਾਖਲ ਹੋਣਗੇ, ਅਸਲ ਦੇ ਵਿੱਚ ਕੌਣ-ਕੌਣ ਚੋਣ ਲੜਦਾ ਉਹ ਤਾਂ ਉਦੋਂ ਹੀ ਪਤਾ ਲੱਗੇਗਾ, ਪਰ ਫਿਲਹਾਲ ਇਹੋ ਜਿਹੀਆਂ ਖਬਰਾਂ ਸਾਹਮਣੇ ਆਈਆਂ ਹਨ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਜਦੋਂ ਤੋਂ ਮਾਨ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਬਹੁਤ ਸਾਰੇ ਫੈਸਲੇ ਉਹਨਾਂ ਨੂੰ ਵਾਪਸ ਲੈਣੇ ਪੈ ਗਏ ਨੇ ਜਾਂ ਫਿਰ ਆਪਣਾ ਫੈਸਲਾ ਨੂੰ ਬਦਲਣਾ ਪੈ ਗਿਆ ਹੈ। ਇੱਕ ਹੋਰ ਫੈਸਲਾ ਤੇ ਯੂ ਟਰਨ ਲੈ ਲਿਆ ਗਿਆ ਹੈ ਮਾਨ ਸਰਕਾਰ ਦੇ ਵੱਲੋਂ। ਮਾਨ ਸਰਕਾਰ ਨੇ ਕਿਹਾ ਸੀ ਕਿ ਜਿਹੜੀ ਕਣਕ ਮਿਲਦੀ ਹੈ ਗਰੀਬ ਲੋਕਾਂ ਨੂੰ, ਜੋ ਕਣਕ ਮਿਲਦੀ ਹੈ, ਸਾਡੀ ਸਰਕਾਰ ਉਹਨਾਂ ਨੂੰ ਆਟਾ ਦਿਆ ਕਰੇਗੀ, ਲੋਕਾਂ ਨੂੰ ਕਣਕ ਪਿਹਾਉਣ ਦੀ ਲੋੜ ਨਹੀਂ ਹੈ, ਉਹ ਵੀ ਖਰਚਾ ਪੰਜਾਬ ਸਰਕਾਰ ਹੀ ਚੱਕੇਗੀ। ਚੱਕੀ ਤੇ ਜਾ ਕੇ ਆਟਾ ਪਿਸਾਉਣ ਦੀ ਲੋੜ ਨਹੀਂ ਹੈ, ਉਹ ਵੀ ਕੰਮ ਨਹੀਂ ਕਰਨਾ ਪਵੇਗਾ ਲੋਕਾਂ ਨੂੰ, ਅਸੀਂ ਆਟਾ ਆਪ ਪਿਸਾ ਕੇ ਦੇਵਾਂਗੇ। ਹੁਣ ਕਈ ਲੋਕਾਂ ਦੇ ਵੱਲੋਂ ਪੰਜ ਸੌ ਕਰੋੜ ਦੇ ਕਰੀਬ ਉਹ ਖਰਚਾ ਹੋਵੇਗਾ, ਉਹ ਅਸੀਂ ਚੁੱਕਾਂਗੇ, ਆਟਾ ਦੇਵਾਂਗੇ, ਲੋਕਾਂ ਨੇ ਵਿਰੋਧ ਕੀਤਾ ਸੀ। ਆਟਾ ਐਨੀ ਦੇਰ ਤੱਕ ਰੱਖਿਆ ਨਹੀਂ ਜਾ ਸਕਦਾ, ਕਣਕ ਰੱਖੀ ਜਾ ਸਕਦੀ ਹੈ, ਜਿੰਨੀ ਲੋੜ ਹੁੰਦੀ ਹੈ ਓਨਾ ਆਟਾ ਲੈ ਕੇ ਆਈਦਾ ਚੱਕੀ ਤੋਂ ਤੇ ਬਾਕੀ ਕਣਕ ਸਾਂਭ ਕੇ ਰੱਖੀ ਦੀ ਹੈ, ਸਾਂਭੀ ਜਾ ਸਕਦੀ ਹੈ, ਆਟਾ ਸਾਂਭਿਆ ਨਹੀਂ ਜਾ ਸਕਦਾ। ਵਿਰੋਧ ਹੋਇਆ ਸੀ ਪਰ ਭਗਵੰਤ ਸਿੰਘ ਮਾਨ ਨਾ ਮੰਨੇ, ਉਹਨਾਂ ਨੇ ਆਟੇ ਵਾਲਾ ਫੈਸਲਾ ਲਾਗੂ ਕਰ ਦਿੱਤਾ ਅਤੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਆਟਾ ਵੰਡਿਆ ਜਾਣ ਲੱਗ ਪਿਆ। ਤੇ ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਵਿਧਾਨ ਸਭਾ ਚੋਣਾਂ, ਐਮਪੀ ਦੀਆਂ ਚੋਣਾਂ ਦੇ ਵਿੱਚ ਇਸ ਨੂੰ ਮੁੱਦਾ ਬਣਾਇਆ ਲੋਕਾਂ ਦੇ ਵੱਲੋਂ ਅਤੇ ਫਿਰ ਲੋਕ ਗੁੱਸੇ ਦੇ ਵਿੱਚ ਵਿਖਾਈ ਦਿੱਤੇ। ਹੁਣ ਭਗਵੰਤ ਸਿੰਘ ਮਾਨ ਨੇ ਇਸ ਫੈਸਲੇ ਤੋਂ ਯੂ ਟਰਨ ਲੈ ਲਿਆ ਹੈ, ਕਿਉਂਕਿ ਲੋਕਾਂ ਨੇ ਆਖਿਆ ਇਸ ਨੂੰ ਆਟੇ ਨੂੰ ਨਹੀਂ ਚਾਹੀਦਾ, ਸਾਨੂੰ ਕਣਕ ਹੀ ਚਾਹੀਦੀ ਹੈ। ਹੁਣ ਜਦੋਂ ਲੋਕਾਂ ਨੇ ਆਖ ਦਿੱਤਾ, ਫਿਰ ਅਸੀਂ ਕੌਣ ਹੁੰਦੇ ਹਾਂ, ਅਸੀਂ ਹੁਣ ਫਿਰ ਕਣਕ ਹੀ ਦਿਆਂਗੇ। ਇਹ ਮਾਨ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਹੈ। ਇੱਕ ਹੋਰ ਤਬਦੀਲੀ ਅਸੀਂ ਲਿਆਂਦੀ ਹੈ। ਪਹਿਲਾਂ ਤਿੰਨ ਮਹੀਨਿਆਂ ਦੀ ਕਣਕ ਮਿਲਦੀ ਸੀ, ਹੁਣ ਇਕੱਠੀ ਅਸੀਂ ਚਾਰ ਮਹੀਨਿਆਂ ਦੀ ਕਣਕ ਦਿਆਂਗੇ।
ਹੁਣ ਜੁਲਾਈ ਮਹੀਨੇ ਤੋਂ ਅਸੀਂ ਇਹ ਕੰਮ ਸ਼ੁਰੂ ਕਰ ਦੇਣਾ ਹੈ। ਅਸੀਂ ਚਾਹੁੰਦੇ ਤਾਂ ਲੋਕਾਂ ਨਹੀਂ ਚਾਹੁੰਦੇ ਕਿ ਚਾਰ ਮਹੀਨਿਆਂ ਦੀ ਇਕੱਠੀ ਕਣਕ ਦਿੱਤੀ ਜਾਵੇ। ਭਗਵੰਤ ਸਿੰਘ ਮਾਨ ਨੇ ਆਪਣਾ ਫੈਸਲਾ ਬਦਲਣ ਦਾ ਐਲਾਨ ਕਰ ਦਿੱਤਾ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਸੂਬਾ ਪੱਧਰੀ ਸਮਾਗਮ ਪੰਜਾਬ ਸਰਕਾਰ ਦੇ ਵੱਲੋਂ ਸੰਗਰੂਰ ਦੇ ਵਿੱਚ ਕਰਵਾਇਆ ਗਿਆ। ਵਿਸ਼ੇਸ਼ ਤੌਰ ਤੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਸਮਾਗਮ ਦੇ ਵਿੱਚ ਪਹੁੰਚੇ। ਉਹਨਾਂ ਨੇ ਇਸ ਸਮਾਗਮ ਦੇ ਵਿੱਚ ਤਰਵੰਜਾ ਮਿੰਟ ਸਪੀਚ ਦਿੱਤਾ ਅਤੇ ਇਸ ਸਪੀਚ ਦੇ ਵਿੱਚ ਉਹ ਵਿਰੋਧੀਆਂ ਨੂੰ ਘੇਰਦੇ ਘੇਰਦੇ ਇੱਕ ਮਸਲੇ ਤੇ ਆਪ ਹੀ ਘਿਰ ਗਏ। ਵਿਰੋਧੀਆਂ ਨੂੰ ਉਹਨਾਂ ਨੇ ਘੇਰਿਆ ਪੰਜਾਬੀ ਭਾਸ਼ਾ ਨੂੰ ਲੈ ਕੇ। ਵੱਡੇ ਲੀਡਰ ਜਿਹੜੇ ਕਿ ਵਿਰੋਧੀ ਧਿਰਾਂ ਦੇ ਹਨ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਕੈਪਟਨ ਅਮਰਿੰਦਰ ਸਿੰਘ, ਇਹਨਾਂ ਆਗੂਆਂ ਨੂੰ ਚੈਲੰਜ ਕੀਤਾ ਭਗਵੰਤ ਮਾਨ ਨੇ। ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ। ਭਗਵੰਤ ਮਾਨ ਨੇ ਕਿਹਾ ਕਿ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਮੈਂ ਇਹਨਾਂ ਤੋਂ ਸੌ ਨੰਬਰਾਂ ਦਾ ਪੰਜਾਬੀ ਦਾ ਪੇਪਰ ਲਵਾਂਗਾ, ਇਹਨਾਂ ਦਾ ਟੈਸਟ ਲਵਾਂਗਾ ਅਤੇ ਸਿਰਫ ਜੇਕਰ ਇਹ ਵੀਹ ਨੰਬਰ ਵੀ ਲੈ ਜਾਣਗੇ, ਮੈਂ ਇਹਨਾਂ ਨੂੰ ਪਾਸ ਕਰ ਦਿਆਂਗਾ ਅਤੇ ਸਵਾਲ ਵੀ ਪਹਿਲਾਂ ਹੀ ਦੱਸ ਦਿੱਤਾ, ਪੇਪਰ ਵੀ ਪਹਿਲਾਂ ਹੀ ਲੀਕ ਕਰ ਦਿਆਂਗਾ ਮੈਂ। ਭਗਵੰਤ ਸਿੰਘ ਮਾਨ ਨੇ ਇਹ ਗੱਲ ਆਖੀ। ਉਹਨਾਂ ਨੇ ਆਖਿਆ, ਮੰਨ ਲਓ ਮੈਂ ਇੱਕ ਸਵਾਲ ਹੁਣੇ ਦੱਸ ਦਿੰਦਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨੂੰ ਪਤਾ ਹੈ ਕਿ ਚੰਡੀਗੜ੍ਹ ਹੈ, ਪਰ ਇਹਨਾਂ ਨੂੰ ਲਿਖਣਾ ਨਹੀਂ ਆਉਂਦਾ ਪੰਜਾਬ ਦੇ ਵਿੱਚ, ਪੰਜਾਬੀ ਦੇ ਵਿੱਚ ਚੰਡੀਗੜ੍ਹ ਇਹਨਾਂ ਨੂੰ ਪਤਾ ਨਹੀਂ ਹੈ ਚੰਡੀਗੜ੍ਹ ਕਿਵੇਂ ਲਿਖੀਦਾ ਏ। ਪਰ ਭਗਵੰਤ ਸਿੰਘ ਮਾਨ ਨੇ ਜਦੋਂ ਆਪ ਸਪੈਲਿੰਗ ਦੱਸੇ ਕਿ ਕਿਵੇਂ ਲਿਖੀਦਾ ਏ ਚੰਡੀਗੜ੍ਹ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਚੱਚੇ ਨੂੰ ਟਿੱਪੀ ਹਾਰੀ ਆਖ ਦਿੱਤਾ, ਡਾੜੇ ਨੂੰ ਸਿਆਰੀ, ਚੱਚੇ ਨੂੰ ਟਿੱਪੀ, ਡਾੜੇ ਨੂੰ ਸਿਆਰੀ, ਗੱਗਾ ਡਾੜਾ, ਡਾੜੇ ਦੇ ਪੈਰ 'ਚ ਹਾਹਾ। ਭਗਵੰਤ ਸਿੰਘ ਮਾਨ ਨੇ ਜਦੋਂ ਚੰਡੀਗੜ੍ਹ ਦੇ ਵਿੱਚ ਡੱਡੇ ਨੂੰ ਬਿਹਾਰੀ ਪੈਂਦੀ, ਬਸ ਫਿਰ ਕੀ ਸੀ, ਸਾਰੇ ਲੀਡਰਾਂ ਨੇ, ਜਿਹੜੇ ਲੀਡਰਾਂ ਨੂੰ ਚੈਲੰਜ ਕੀਤਾ, ਸਾਰਿਆਂ ਨੂੰ ਮੌਕਾ ਮਿਲ ਗਿਆ ਭਗਵੰਤ ਸਿੰਘ ਮਾਨ ਨੂੰ ਘੇਰਨ ਦਾ। ਸਾਰਿਆਂ ਦੇ ਵੱਲੋਂ ਵਾਰੀ-ਵਾਰੀ ਹੁਣ ਭਗਵੰਤ ਸਿੰਘ ਮਾਨ ਨੂੰ ਜਵਾਬ ਦਿੱਤਾ ਜਾ ਰਿਹਾ ਹੈ। ਬਿਕਰਮਜੀਤ ਸਿੰਘ ਮਜੀਠੀਆ ਆਖਦੇ ਨੇ, ਵੇਖ ਲਓ ਸਾਡੇ ਮੁੱਖ ਮੰਤਰੀ ਦੀ ਗੰਭੀਰਤਾ ਵੇਖੋ, ਆਪ ਨੂੰ ਨਹੀਂ ਪਤਾ ਚੰਡੀਗੜ੍ਹ ਕਿਵੇਂ ਲਿਖਿਆ ਜਾਂਦਾ ਹੈ। ਬਸ ਚੁਟਕਲੇ, ਕਹਾਣੀਆਂ, ਗੱਲਾਂ ਬਾਤਾਂ, ਪੰਜਾਬ ਦੀ ਤਰੱਕੀ ਦੇ ਬਾਰੇ ਕੋਈ ਗੱਲ ਨਹੀਂ ਕਰਦੇ ਭਗਵੰਤ ਸਿੰਘ ਮਾਨ। ਮਜੀਠੀਆ ਨੇ ਇਹ ਗੱਲ ਆਖ ਦਿੱਤੀ ਹੈ। ਜ਼ਿਆਦਾ ਹੀ ਗਰਮ ਹੋ ਗਏ ਨੇ ਖਹਿਰਾ। ਉਹਨਾਂ ਨੇ ਆਖਿਆ, ਸ਼ਰਾਬੀ ਭਗਵੰਤ ਸਿੰਘ ਮਾਨ ਦੇ ਪੰਜਾਬੀ ਦੇ ਪੇਪਰ ਦੇ ਵਿੱਚ, ਟੈਸਟ ਦੇ ਵਿੱਚ ਆਪ ਹੀ ਫੇਲ ਹੋ ਗਿਆ। ਪ੍ਰਤਾਪ ਸਿੰਘ ਬਾਜਵਾ ਆਖਦੇ ਨੇ, ਭਗਵੰਤ ਸਿੰਘ ਮਾਨ ਜੀ, ਤੁਸੀਂ ਤਾਂ ਸਾਰੇ ਟੈਸਟਾਂ ਦੇ ਵਿੱਚੋਂ ਹੀ ਫੇਲ ਹੋ ਜਾਂਦੇ ਹੋ। ਤੁਸੀਂ ਲੋਕ ਸਭਾ ਵਾਲੇ ਟੈਸਟ 'ਚੋਂ ਫੇਲ ਹੋਏ ਹੋ, ਪੰਜਾਬ ਵਾਲੇ ਟੈਸਟ, ਪੰਜਾਬੀ ਵਾਲੇ ਟੈਸਟ 'ਚ ਤੁਸੀਂ ਹੀ ਫੇਲ ਹੋ ਗਏ ਹੋ, ਜਲੰਧਰ ਪੱਛਮੀ ਟੈਸਟ 'ਚ ਵੀ ਤੁਸੀਂ ਫੇਲ ਹੋ ਜਾਣਾ ਹੈ। ਇਸ ਕਰਕੇ ਜਰਾ ਸੋਚੋ ਬੋਲਣ ਤੋਂ ਪਹਿਲਾਂ। ਬਾਜਵਾ ਨੇ ਇਹ ਸਲਾਹ ਪੰਜਾਬ ਦੇ ਮੁੱਖ ਮੰਤਰੀ ਨੂੰ ਦੇ ਦਿੱਤੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ।